ਲੁਧਿਆਣਾ ਪੁਲਿਸ ਦੇ ਵੱਲੋਂ ਲੱਡਵਾਲ ਟੋਲ ਪਲਾਜ਼ਾ ਦੇ ਨੇੜੇ ਇਨਕਾਊਂਟਰ ਕਰ ਫੜੇ ਗਏ ਦੋ دہشت ਗਰਦਾਂ ਤੋਂ ਵੱਡੇ ਖੁਲਾਸੇ ਹੋਏ ਨੇ ਲੁਧਿਆਣਾ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰ ਇਸ ਬਾਰੇ ਵੱਡੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ ਇਹ ਦੋ دہشت ਗਰਦ ਕਿੱਥੋਂ ਦੀ ਬਿਲੋਂਗ ਕਰਦੇ ਸੀ ਕਿੱਥੇ ਇਹਨਾਂ ਦਾ ਸਬੰਧ ਸੀ ਕੀ ਇਹਨਾਂ ਦਾ ਮਕਸਦ ਸੀ ਇਸ ਦੇ ਬਾਰੇ ਵੱਡੇ ਖੁਲਾਸੇ ਜਿਹੜੇ ਨੇ ਪੁਛਗਿਸ ਦੇ ਵਿੱਚ ਹੁਣ ਸਾਹਮਣੇ ਆਏ ਨੇ ਤਾਂ ਪ੍ਰਸਾਰਣ ਮਾਰਤਾ ਦੇ ਵਿੱਚ ਇਸ ਇਨਕਾਊਂਟਰ ਨੂੰ ਲੈ ਕੇ ਲੁਧਿਆਣਾ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਦੇ ਵੱਲੋਂ ਵੱਡੇ ਖੁਲਾਸੇ ਦਿੱਤੇ ਗਏ ਨੇ ਸੁਣੋ ਤੁਸੀਂ ਵੀ ਟੋਟਲ 5 ਬੰਦੇ ਜਿਹੜੇ ਫੜੇ ਜਾ ਚੁੱਕੇ ਨੇ 5 ਵੈਪਨਸ ਸਿਰਫ ਬੋਡਰੀ ਜਿਹੜਾ ਕਿਹੜਾ ਜਿਹਾ ਮੇਲੀ ਅਫਸਰ ਉਹਦਾ ਬੋਡਰੀ ਨਹੀਂ ਡਿਪਲੋਮੈਟ ਸੇ ਸਪੋਰਟ ਉਹ ਦਾ ਲਗਾ ਸਮ ਟੈਕਨੀਕਲ ਵੀ ਬਹੁਤ ਅਸਲ ਲੱਗਦਾ ਲੁਧਿਆਣਾ ਇੱਕ ਮਤਲਬ ਬੜੀ ਗਾਇਨ ਮਾਈਗ੍ਰੈਂਟ ਵੀ ਲੈਂਦੇ ਨੇ ਜਿਸ ਤਰ੍ਹਾਂ ਲੁਧਿਆਣਾ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਲੁਧਿਆਣੇ ਨੂੰ ਨਹੀਂ ਮੈਂ ਫਿਰ ਤੋਂ ਬਾਰ ਬਾਰ ਕਹਿੰਦਾ ਇਟ ਵਾਸ ਨਾਟ ਓਨਲੀ ਲੁਧਿਆਣਾ ਇਟ ਵਾਸ ਅਦਰ ਸਿਟੀਜ਼ ਆਲਸੋ ਸਰ ਕੋਈ ਦਿੱਲੀ ਨਾਲ ਕਨੈਕਸ਼ਨ ਤਾਂ ਨਹੀਂ ਹੈਗਾ ਜਿਹੜਾ ਦਿੱਲੀ ਨਾਲ ਨਹੀਂ ਹਾਲੇ ਤੱਕ ਨਹੀਂ ਸਰ ਹੁਣ ਤੱਕ ਤਿੰਨ ਹੈਂਡਕ੍ਰੈਡ ਜਿਹੜੇ ਬੰਦ ਹੋ ਚੁੱਕੇ ਹੋਰ ਵੀ ਕੋਈ ਤਾਂ ਦੱਸੇ ਕਿ ਕੁਝ ਹੋਰ ਵੀ ਆਏ ਨੇ ਇਹ ਸੇਮ ਪਾਟ ਹੈ ਪੁੱਛ ਪੁੱਛ ਕੇ ਚੱਲੀ ਹੈ

थी थी थी। अपने सिस्टर ਕਿਸਕੇ नाम ਐਕਟ ਰਹਿ ਰਹੇ ਨੇ ਆਪਣੇ ਸਿਸਟਰ ਦੇ ਨਾਲ ਪਿਛਲੇ 4-5 जो ਤੋਂ ਰਹੇ ਕੇਸ ਸੀ ਨਾ ਦਬਰ ਜੋ ਜੋ ਦੇਵਾ ਬਨੇ ਜਿਹੜਾ ਵੀ ਜਿਹੜੇ ਹੈਂਗਨੇਡ ਇਕੱਠੇ हैं ਆ ਜਿਹੜੇ ਤਿੰਨ ਫੜੇ ਆ ਇਹ ਨਾਲ ਅਲੱਗ ਲੱਗਦਾ ਹੈ ਜਿਹੜਾ ਤੇਰ ਦੇ ਤੇਰ ਸੋਫਿਸਟੀਕੇਟਿਡ ਚਾਈਨਿਸ ਮੀਨ ਹੈਂਗਨੇਡ ਜਿਹੜਾ ਅਕਤੂਬਰ ਚ ਬਰੇ ਗਿਆ ਸੀ ਉਹਨਾਂ ਦੇ ਨਾਲ ਵੀ ਲਿੰਕ ਕਰਤਾ ਹੈ ਨਹੀਂ ਨਹੀਂ ਉਹ ਅਲੱਗ ਦੇ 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 ਇੱਕ 110 ਤੋਂ 10 ਬੰਦੇ ਫੜੇ ਗਏ ਸੀ ਪਰ ਉਹ ਸੇਮ ਗੱਲ ਕਹਿ ਰਹੇ ਹੋ ਤੁਸੀਂ ਚਾਇਨਾ ਮੇ ਰਹੋਗੇ ਸੇਫ ਹੋਗੇ ਆ ਮਿਕਸ ਇਨ ਸਰਦੂ ਵਿਸ਼ਨੂ ਵੀ ਕੈਂਟਾ ਤਰੀਕਾ ਕਰ ਲੈ ਮੈਂ ਤੁਹਾਨੂੰ ਦੱਸਾਂ ਠੀਕ ਜੋ ਤੁਸੀਂ ਠੀਕ ਹੈ ਕੈਰਨ ਮਾਡਲ ਕਿਹੜਾ ਹੈ ਇਹ ਕਿਹਦੇ ਜਪਾਨ ਟੈਕਨੋ ਜਿਹੜਾ ਇਹ ਮੋਟਰ ਦਾ ਨਹੀਂ ਉਹਦੇ ਖੁਦਾ ਜਿਹੜਾ ਤਿੰਨੇ ਨਾ ਪੁਲਿਸ ਹੈ ਮਲੇਸ਼ੀਆ ਬਾਰੇ ਜਿਹਦਾ ਸਪਲੈਸ਼ਨ ਮਿੰਦੂ ਕੋ ਪਤਾ ਹੈ ਇਟ ਇਜ਼ ਆਲ ਇਹ ਜਿਹੜੇ ਮੋਡੂਲ ਹੁੰਦੇ ਨੇ ਨਾ ਓਵਰਲੈਪ ਕਰਦੇ ਨੇ ਠੀਕ ਹੈ ਠੀਕ ਹੈ ਥੈਂਕ ਯੂ ਜਿਹੜਾ ਕੋਲਪਾ ਲੱਗਦਾ ਸੀ ਇਹਦੇ ਬਾਰੇ ਇਨਪੁੱਟ ਸੀ ਜਿਹੜਾ ਪਹਿਲੇ ਅਡਰੈਸ ਹੋਇਆ ਸੀ ਜਿਹੜਾ ਬਸ ਜੁਰੂਰ ਹਾਂਜੀ ਸਰ ਸਾਡੇ ਕੋਲ ਇਹਦੇ ਕੋਈ ਫਾਈਲ ਚੈਨ ਹੈ ਜੀ ਸਰ ਲਾਸਟ ਮੋਡੂਲ ਦੇ ਵਿੱਚ ਜੇਲ ਵਿੱਚੋਂ ਵੀ ਲਿੰਕ ਆਈ ਸੀ ਇਹਦੇ ਵਿੱਚ ਹੈ ਕੋਈ ਜੇਲ ਦਾ ਰਿਸੋਰਸ ਨਹੀਂ ਜਾਂ ਪ੍ਰੋਜੈਕਟ ਨਹੀਂ ਹਾਲੇ ਤੱਕ ਨਹੀਂ ਆਇਆ ਜਿਹੜੀ ਇੰਟੀਗ੍ਰੇਟਡ ਇਸ ਨੂੰ ਬਦਲੀ ਜਿਹੜਾ ਸਲਮਾਨ ਖਾਨ ਦਾ ਲਿੰਕ ਹੈ ਜਿਹੜਾ ਅਜੇ ਹੈ ਜਿਹੜਾ ਗ੍ਰੇਨਡ ਰੱਖ ਕੇ ਆਇਆ ਸੀ ਇੱਥੇ

ਸਰ ਇਹਨਾਂ ਨੂੰ ਸਾਰੇ ਆਪਰੇਸ਼ਨ ਬਾਰੇ ਅਵੇਅਰਨੈਸ ਹੀ ਆਪਰੇਸ਼ਨ ਬਾਰੇ ਅਵੇਅਰਨੈਸ ਨਹੀਂ ਸੀ ਇਹਨਾਂ ਨੂੰ ਟਾਸਕ ਦਿੱਤਾ ਹਰ ਕਿਸੇ ਦਾ ਡਿਫਰੈਂਟ ਟਾਸਕ ਇਹਨਾਂ ਨੂੰ ਬੈਨੀਫਿਟ ਕੀ ਮਿਲਦਾ ਹੈ ਬੈਨੀਫਿਟ ਪੈਸਾ ਪੈਸਾ ਜੇ ਡਰਗ ਵੀ ਆ ਡਰਗ ਵੀ ਹੁੰਦੀ ਕਿ ਜਦ ਕਰਕੇ ਇਸ ਕੇਸ ਜੇ ਨਾ ਕੋ ਪੈਸਾ ਸਰ ਇਹ ਕੋਈ ਟਿਕਾਨੀ ਨਹੀਂ ਸੀ ਸਰ ਇਸ ਬਾਤ ਦੇ ਵਿੱਚ ਤੁਹਾਨੂੰ ਟੈਰਰ ਮੋਡਿਊਲ ਤੁਸੀਂ ਬਸ ਸਰ ਕੋਈ ਖਾਨிஸ்தਾਨੀ ਨੇ ਕਹਣਗੇ ਜੀ ਨਹੀਂ ਮੈਂ ਨਹੀਂ ਮੈਂ ਕਿਸੇ ਬਾਹਰ ਕਿਸੇ ਸਰ ਖੰਦੇਵੀ ਦੀ ਵੀਡੀਓ ਸੀਗੀ ਰੱਖਦੇ ਹੋਏ ਦੀ ਵੀਡੀਓ ਸੀਗੀ जसवीर इट इज ए फेक नेम बट जो कि नादे फोन पे नंबर से सेव है जी वो जसवीर चौधरी कहते हैं सर कोई खालिस्तानी लिंक भी है जी इनन का हाँ, पाक पाक आईसरी इट मींस खालिस्तानी लिखाई है सर वो विदेशी लिंक के ना गए थे विदेशी पर उन्होंने कट दो रेसिडेंट पाकिस्तान में क्रिस्टल सर एनएमए भी एम्प्टी है

ਨ ਮੋਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਰ ਕਿ ਮੈਂ ਨਹੀਂ ਲੇਖਦਾ ਮੈਂ ਇੱਕ ਹੋਰ ਬੰਦੇ ਨੂੰ ਰਚਕਤ ਤਾਂ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ ਬੋਧਪੁਰ ਡਿਸਟ੍ਰਿਕਟ ਦਾ ਇੱਕ ਬੰਦਾ ਹੈ ਫਿਲਮਾਂ ਦਾ ਔਰ ਉਹ ਪਹਿਲਾਂ ਵੀ ਇਦਾਂ ਦੀ ਮਦਦ ਤਾਂ ਕਰ ਚੁੱਕਿਆ ਹੈ ਗੁਲਗੁਲੀਆਂ ਵਿੱਚ ਰੱਖ ਕੇ ਉਹਦਾ ਕੰਮਾਂ ਬੈਕ ਤੀਜਾ ਬੰਦਾ ਜਿਹੜਾ ਫੜਿਆ ਆਪਾਂ ਜਿਹੜਾ ਹਰਿਆਣਾ ਦਾ ਫੜੇਵਾ ਦਾ ਰਹਿਣ ਵਾਲਾ ਹੈ ਅਜੀਬ ਲੱਗਦਾ ਹੈ। ਇਹ ਡਾਇਰੈਕਸ਼ਨ ਫੀਲਮ ਵਿੱਚ ਚੱਲਦਾ ਸੀ। ਲਾਈਕ ਆਪਸੇ ਇਹ ਦੋਨੋਂ ਨਹੀਂ ਜਾਣਦੇ ਸੀ। ਉਹਨਾਂ ਨਾਲ ਡਾਇਰੈਕਟ ਇੰਡਸਟਰੀ ਦਾ ਕਾਲਿੰਗ ਰੋਜ਼ ਹੋਈ ਸੀਗੀ ਨਾ ਕਿਵੇਂ ਇਹਨੂੰ ਆਪਰੇਟ ਕਰਨਾ ਹੈ ਉਹ ਵੀ ਨਹੀਂ। ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਬਸਿਆ ਫਿਰ ਕਿੱਥੇ-ਕਿੱਥੇ ਰੱਗੀ ਕੀਤੀ ਜਿਨ੍ਹਾਂ ਨੇ। ਉਹਦੀ ਵੀਡੀਓਜ਼ ਇਹਨਾਂ ਨੇ ਬਣਾਈਆਂ ਹੋਈਆਂ ਉਹ ਵੀ ਸਾਡੇ ਕੋਲ। ਜਦ ਇਹ ਫੜਿਆ ਗਿਆ ਬਿਹਾਰ ਵਾਲਾ ਇਨੇ ਜਿਹੜਾ ਬਹੁਤ ਪਾਕਿਸਤਾਨ ਬੈਠਾ ਹੁੰਦਾ ਇਨੇ ਟੱਚ ਕੀਤਾ ਜਿਹੜੇ Rajasthan ਦੇ ਰਹਿਣ ਵਾਲੇ ਕਿ ਤੁਸੀਂ ਇੱਥੇ ਆਓ ਪੁਰਾਣਾ ਪੁਰਾਣਾ ਬੰਦਾ ਤੁਹਾਨੂੰ ਹੈਂਡਮੇਡ ਜਿਹੜਾ ਹੈ ਉਹ ਸਪਲਾਈ ਕਰ ਇਹ ਕਰਨੇ ਜਿਹੜੇ ਹੈ ਕੌਕ ਕਰਦੇ ਮੇਨ ਇਮ ਜਿਹੜਾ ਸੀਦਾ ਕੋਈ ਲੌਨ ਫੋਰਸਮੈਂਟ ਐਜੰਸੀ ਦਾ ਬਗਲ ਲੋਕਰ ਲਈ ਲੋਕਾਂ ਦੀ ਪੈਦਾ ਕਰਨ ਲਈ ਸਟੇਟ ਦਾ ਮਾਹੌਲ ਦਾ ये थ्री सी बेसिक ब्रीफिंग ऑन टू दी क्वेश्चन नॉट मेन एरियाज सिर्फ 10 एथे दे एरियाज किसी और शहर में भी एरिया्स थे आई विल नॉट डिस्क्लोज दैट मेन ऑन पार्ट नगर की जो आ रहा है वो टारगेट था नहीं सिटी नगर की जो आ रहा है सिटी नगर पर पुलिस गेटा पुलिस पुलिस बिल्डिंग्स गवर्नमेंट बिल्डिंग्स हमेशा टारगेट नहीं है कुछ पर्सनल नहीं ਸੋ ਬੇਸਿਕਲੀ ਮੂਝਾ ਆਲਾ ਨਹੀਂ ਕਿ ਕਾਲ ਦੀ ਗੱਲ ਹੈ ਮੈਂ ਤੁਹਾਨੂੰ ਫਿਰ ਕਹਿ ਰਹੀ ਜੀ ਇਟਸ ਇਟ ਵਾਜ਼ ਨੋਰਮਲ ਜੀ ਮੂਝਾ ਨਹੀਂ ਜੇ ਵਰਕਰ ਰੋਪਰ ਸਿਟੀ ਜਿਹੜੇ ਰਾਜਸਥਾਨ ਦੇ ਦੋ ਬੰਦੇ ਫੜਨੇ ਉਹ ਕਿਹਨੇ ਨੇ ਉਹ ਉਹੀ ਦੋ ਬੰਦੇ ਜਿਨ੍ਹਾਂ ਦੇ ਨਾਲ ਮੁਕਾਬਲਾ ਹੋਇਆ ਕਰਾ ਸਾ ਕੋਈ ਲਿੰਕ ਹੈ ਜੀ ਉਹ ਕੋ ਵੀ ਮੈਂ ਪਉਂਦਾ ਹਾਂ ਜਿਹੜੇ ਬੰਦੇ ਜਿਹੜੇ ਪੜੇ ਆ ਉਹਦੇ ਚ ਇੱਕ ਬੰਦਾ ਤਾਂ ਬਹੁਤ ਕ੍ਰਿਟੀਕਲ ਆਈਸੀਯੂ ਚ ਤੇ ਵਿੱਚ ਵਿੱਚ ਕੋਮਾ ਤੇ ਲੀਅਰ ਜਾ ਰਿਹਾ ਹੈ ਉਹ ਐਨਰਸਲ ਮਾਸਟਰਮਾਈਂਡ ਕੋਈ ਬਣ ਰਹੀ ਤੈਨੂੰ ਗੁਲੀਆਂ ਲੱਗੀਆਂ एक छापी ते लगी ते एक हिप जॉईन ते लगी